ਇੱਕ ਤਰ੍ਹਾਂ ਦੀ punjab ਨੇ ਇਹ ਬਿਗਲ ਵਜਾਤਾ ਵੀ ਜਿੰਨਾ ਸਾਡੀ ਜ਼ਬਾਨ ਨੂੰ ਤਾਲੇ ਲਾਓਗੇ, ਜ਼ਬਾਨਾਂ ਨੂੰ ਰੋਕੋਗੇ, ਆਵਾਜ਼ਾਂ ਬੰਦ ਕਰੋਗੇ, ਇਹ ਭੁਲੇਖਾ, ਇਹ ਭਰਮ ਤੁਸੀਂ ਦਿਲਾਂ ਚੋਂ ਕੱਢ ਦਿਓ। ਇਹ ਆਵਾਜ਼ਾਂ ਉਦੋਂ ਦੁੱਗਣੀਆਂ ਚੌਗਣੀਆਂ ਹੋ ਕੇ ਤੁਹਾਡੇ ਸੀਨੇ 'ਚ ਵੱਜਣਗੀਆਂ। Punjab ਦੇ ਲੋਕਾਂ ਨੇ, ਵੱਖ-ਵੱਖ ਸਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਸਾਡੇ ਟਰੱਕਾਂ ਵਾਲੇ ਭਰਾ ਵੀ ਸਾਡੇ ਨਾਲ ਖੜੇ, ਕੁੱਲ ਵਰਗ ਦੇ ਨਾਲ ਖੜਾ ਵੀ ਇਹ ਜ਼ੁਲਮ ਹੈ। ਅਸਲ ਇਹ ਭਾਨੇ ਨਾਲ ਨਹੀਂ ਖੜਾ, ਅਸਲ ਇਹ ਖੜੇ ਨੇ ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ। ਇਹ ਤਾਂ ਅਸੀਂ ਪਹਿਲੇ ਦਿਨ ਤੋਂ ਕਹਿ ਚੁੱਕੇ ਹਾਂ ਵੀ ਇਹ ਆਵਾਜ਼ ਸਿਵਿਆਂ 'ਚ ਪਈ ਵੀ ਗੂੰਜੂਗੀ, ਸਿਵਿਆਂ 'ਚ ਪਈ ਵੀ ਬੋਲੂਗੀ। ਇਹ ਤਾਂ ਭੁੱਲ ਜਾਓ, ਤੁਸੀਂ ਜੇਲ੍ਹਾਂ 'ਚ ਬੰਦ ਕਰਕੇ, ਕੁਟਾ ਕੇ, ਤਸ਼ੱਦਦ ਢਾਹ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਜੇ ਤੁਹਾਨੂੰ ਲੱਗਦਾ ਵੀ ਐਂ ਜ਼ਬਾਨ ਬੰਦ ਕਰ ਲਾਂਗੇ ਤਾਂ ਬਹੁਤ ਵੱਡਾ ਭੁਲੇਖਾ।
ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਰਜੇਸ਼ ਕੁਮਾਰ। ਜੋ bhanna sidhu ਨੂੰ ਰਿਹਾ ਕਰ ਦਿੱਤਾ ਗਿਆ, ਸਾਡੇ ਨਾਲ lakha sidhana ਹੈਗੇ ਆ, ਗੱਲ ਕਰਦੇ ਆ ਕੀ ਪੂਰਾ ਜੋ ਕਿਸ ਤਰ੍ਹਾਂ ਇਹ ਦੇਖਦੇ ਹੈਗੇ ਆ।
ਜਿੱਤ ਹੈ ਵੀਰੇ, punjab ਦੇ ਲੋਕਾਂ ਦੀ ਜਿੱਤ ਹੈ।
ਹਾਂਜੀ ਲੱਖਾ ਬਾਈ ਜੀ, ਅੱਜ bhanna sidhu ਨੂੰ ਛੱਡਿਆ ਗਿਆ, ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਸੋ ਇਹ ਇੱਕ ਤਰ੍ਹਾਂ ਦੀ punjab ਨੇ ਇਹ ਬਿਗਲ ਵਜਾਤਾ ਵੀ ਜਿੰਨਾ ਸਾਡੀ ਜ਼ਬਾਨ ਨੂੰ ਤਾਲੇ ਲਾਓਗੇ, ਜ਼ਬਾਨਾਂ ਨੂੰ ਰੋਕੋਗੇ, ਆਵਾਜ਼ਾਂ ਬੰਦ ਕਰੋਗੇ, ਇਹ ਭੁਲੇਖਾ, ਇਹ ਭਰਮ ਤੁਸੀਂ ਦਿਲਾਂ ਚੋਂ ਕੱਢ ਦਿਓ। ਇਹ ਆਵਾਜ਼ਾਂ ਉਦੋਂ ਦੁੱਗਣੀਆਂ ਚੌਗਣੀਆਂ ਹੋ ਕੇ ਤੁਹਾਡੇ ਸੀਨੇ 'ਚ ਵੱਜਣਗੀਆਂ, ਟਕਰਾਉਣਗੀਆਂ ਤੁਹਾਡੇ ਨਾਲ। ਇਹ ਜ਼ਬਾਨਬੰਦੀ ਸੀ ਭਾਨੇ ਦੀ ਵੀ ਜਿਵੇਂ ਭਾਨੇ ਤੇ ਤਸ਼ੱਦਦ ਹੋਇਆ, ਜੋ ਜ਼ੁਲਮ ਮੈਂ ਬਾਰ-ਬਾਰ ਜ਼ਿਕਰ ਕੀਤਾ, ਪਾਣੀ ਠੰਡੇ ਪਾ, ਬਰਫਾਂ ਤੇ ਲਟਾ, ਨੰਗੇ ਕਰ, ਵੀਡੀਓ ਬਣਾ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ ਪਾ, ਉਹਦੇ ਭਰਾ ਤੇ ਪਾ, ਉਹਦੀਆਂ ਭੈਣਾਂ ਤੇ ਪਾ। ਪਰ punjab ਦੇ ਲੋਕਾਂ ਨੇ, ਵੱਖ-ਵੱਖ ਸਾਡੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਸਾਡੇ ਟਰੱਕਾਂ ਵਾਲੇ ਭਰਾ ਵੀ ਸਾਡੇ ਨਾਲ ਖੜੇ, ਕੁੱਲ ਵਰਗ ਦੇ ਨਾਲ ਖੜਾ ਵੀ ਇਹ ਜ਼ੁਲਮ ਹੈ। ਅਸਲ ਇਹ ਭਾਨੇ ਨਾਲ ਨਹੀਂ ਖੜਾ, ਅਸਲ ਇਹ ਖੜੇ ਨੇ ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ, ਜ਼ਬਾਨਬੰਦੀ ਦੇ ਖਿਲਾਫ। ਸੋ ਇਹ ਉਹਨਾਂ ਲੋਕਾਂ ਦੀ ਜਿੱਤ ਆ ਬਾਈ।
ਬਈ ਜਿਵੇਂ ਵਿਸ਼ਵਦੀਪ ਨੂੰ ਫੋਨ ਕਰਕੇ ਕਿਸੇ ਆਮ ਆਦਮੀ ਪਾਰਟੀ ਦੇ ਕਾਰਕੁਨ ਦੇ ਵੱਲੋਂ ਜੋ ਮੁਨਸ਼ੀ ਕਹਿ ਕੇ ਯਾਨੀ ਕਿ ਉਹਦੇ ਨਾਲ ਗੱਲ ਕੀਤੀ ਗਈ, ਇਸ ਗੱਲ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੁਨਸ਼ੀ ਪ੍ਰੇਮ ਚੰਦ ਕਹਿ ਕੇ ਵਿਸ਼ਵਦੀਪ ਨੂੰ ਗੱਲ ਕਰਦਾ ਕਿ ਤੇਰੇ ਆ ਜਿੰਨੇ ਬਲੌਗਰ ਨੇ ਸਾਰੇ ਚੱਕ ਲੈਣੇ ਆ, ਮਾਨ ਸਾਹਿਬ ਦਾ ਹੁਕਮ ਹੈ, ਤੂੰ ਭਾਨੇ ਦੇ ਇਕੱਠ 'ਚ ਕਿਉਂ ਗਿਆ, ਤੂੰ ਬੈਰੀਕੇਡ ਤੋੜੇ, ਅਣਪਛਾਤਿਆਂ ਤੇਰਾ ਨਾਂ ਪਾਤਾ। ਉਹ ਬੰਦਾ ਅਸੀਂ ਪੜਤਾਲ ਕਰਾ ਲਿਆ, ਗੁਰਜੀਤ ਸਿੰਘ ਪੁੱਤਰ ਹਰਦਿਆਲ ਸਿੰਘ, ਮੁੰਡਾ ਪਿੰਡ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦਾ ਉਹ ਬੰਦਾ, ਜੀਐਸ ਸੰਧੂ ਨਾਂ ਤੇ ਉਹਦੀ ਆਈਡੀ ਚੱਲਦੀ ਹੈ। 98742 ਨੰਬਰ ਕਿੰਨਾ ਬੋਲੀ ਓਏ? 85001 ਉਹਦਾ ਨੰਬਰ ਆ, ਜਿਹੜੇ ਨੰਬਰ ਤੋਂ ਉਹਨੇ ਮੁਨਸ਼ੀ ਪ੍ਰੇਮ ਚੰਦ ਬਣ ਕੇ ਗੱਲ ਕੀਤੀ ਥਾਣੇ ਦਾ। ਇੱਕ ਪੁਲਿਸ ਵਾਲਾ ਬਣ ਕੇ ਗੱਲ ਕਰ ਰਿਹਾ ਹੈ ਕਿ ਉਹਦੇ ਪਰਚਾ ਨਹੀਂ ਹੋ ਸਕਦਾ? ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਕਾਨੂੰਨ ਕਹਿੰਦਾ ਇਹਦਾ ਮਾੜਾ ਜਿਹਾ ਕੋਈ ਪੁਲਿਸ ਵਾਲੇ ਨੂੰ ਓਏ ਕਹਿ ਜੇ, ਨਾਲ ਦੀ ਨਾਲ ਢਾਹ ਲੈਂਦੇ ਆ। ਤੇ ਭਾਨੇ ਨੂੰ ਚੱਕ ਕੇ ਅੰਦਰ ਬਿਨਾਂ ਬਲ ਤੋਂ ਬੰਦ ਕਰਤਾ, ਉਹਦੀ ਜ਼ਬਾਨ ਬੰਦ ਕਰਨ ਲਈ ਇੱਕ ਬੰਦਾ ਸ਼ਰੇਆਮ ਆਦਮੀ, ਉਹ ਜਿਹੜਾ ਜੀਐਸ ਸੰਧੂ ਹੈ, ਆਮ ਆਦਮੀ ਪਾਰਟੀ ਦਾ ਸਪੋਰਟਰ ਆ ਪੂਰਾ, ਉਹ ਬੰਦਾ ਇੱਕ ਮੁਨਸ਼ੀ ਦਾ, ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕਰ ਰਿਹਾ ਹੈ। ਤੇ ਉੱਥੇ ਅਸੀਂ ਕੱਲ੍ਹ ਦੀ ਦਰਖਾਸਤ ਦਿੱਤੀ ਹੋਈ ਹੈ ਅਰਨੀ ਵਾਲਾ ਥਾਣਾ ਜ਼ਿਲ੍ਹਾ ਫਾਜ਼ਿਲਕਾ ਦਾ, ਕੋਈ ਕਾਰਵਾਈ ਹਾਲੇ ਤੱਕ ਹੋਈ ਨਹੀਂ। ਦੇਖਦੇ ਖਿਲਾਫ ਕਾਰਵਾਈ ਹੋਊਗੀ ਕਿ ਨਹੀਂ ਹੋਊ। ਫਿਰ ਜਾਂ ਫਿਰ ਐਂ ਕਰਨਾ, ਜੇ ਪੁਲਿਸ ਨੇ ਥਾਣੇ ਇਹਨਾਂ ਨੂੰ ਸੰਭਾ ਦਿਓ, ਥਾਣੇਦਾਰ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਲਾ ਦਿਓ। ਜੇ ਇਸ ਤਰੀਕੇ ਨਾਲ ਇੱਕ ਪ੍ਰਾਈਵੇਟ ਬੰਦੇ ਸ਼ਰੇਆਮ ਧਮਕੀਆਂ ਦਊਗਾ ਕਿ ਮੈਂ ਮੁਨਸ਼ੀ ਬੋਲਦਾ ਥਾਣੇ ਦਾ, ਤੇ ਇਹ ਹੁਣ ਗੱਲ ਦੇਖਦੇ ਹਾਂ ਕਾਰਵਾਈ ਹੁੰਦੀ ਕਿ ਨਹੀਂ ਹੁੰਦੀ, ਨਹੀਂ ਉਹਦੇ ਖਿਲਾਫ ਵੀ ਅਸੀਂ ਮੋਰਚਾ ਜਿਹੜਾ ਅੱਗਾ ਵੀ ਲਾਵਾਂਗੇ।
ਬਈ ਆਪਾਂ ਗੱਲ ਕਰੀਏ bhanna sidhu ਜਿਵੇਂ ਲੋਕਾਂ ਦੇ ਪੈਸੇ ਮੁੜਵਾਉਂਦਾ ਸੀ, ਇਹ ਤੇ ਤੁਹਾਡੇ ਜਿਹੜੇ ਅੱਗੇ ਕੰਮ ਹੈ ਜਿਹੜੇ ਅੱਗੇ ਇਸ ਤਰ੍ਹਾਂ ਹੀ ਜਾਰੀ ਰਹਿਣਗੇ ਜੀ?
ਦੇਖੋ, ਇਹ ਤਾਂ ਅਸੀਂ ਪਹਿਲੇ ਦਿਨ ਤੋਂ ਕਹਿ ਚੁੱਕੇ ਹਾਂ ਵੀ ਇਹ ਆਵਾਜ਼ ਸਿਵਿਆਂ 'ਚ ਪਈ ਵੀ ਗੂੰਜੂਗੀ, ਸਿਵਿਆਂ 'ਚ ਪਈ ਵੀ ਬੋਲੂਗੀ। ਇਹ ਤਾਂ ਭੁੱਲ ਜਾਓ, ਤੁਸੀਂ ਜੇਲ੍ਹਾਂ 'ਚ ਬੰਦ ਕਰਕੇ, ਕੁਟਾ ਕੇ, ਚਾਦਰ ਢਾਹ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ ਜੇ ਤੁਹਾਨੂੰ ਲੱਗਦਾ ਵੀ ਐਂ ਜ਼ਬਾਨ ਬੰਦ ਕਰ ਲਾਂਗੇ ਤਾਂ ਬਹੁਤ ਵੱਡਾ ਭੁਲੇਖਾ। ਇੱਥੇ ਇੱਕ ਭਾਨਾ ਨਹੀਂ, ਇੱਥੇ 1 ਲੱਖ ਨਹੀਂ, ਹਜ਼ਾਰਾਂ ਲੱਖਾਂ ਭਾਨੇ ਉੱਠਣਗੇ। ਇਹ ਲੋਕਾਂ ਦਾ ਤੁਸੀਂ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਭਗਵੰਤ ਸਿੰਘ ਤੈਨੂੰ ਕਿ ਲੋਕ ਚਾਹੁੰਦੇ ਕੀ ਹੈ। ਤੂੰ ਕੰਮ ਕਰਕੇ ਦਿਖਾ ਯਾਰ, ਲੋਕ ਤੈਨੂੰ ਆਪ ਹੀ ਤੇਰੀ ਵਾਹ ਵਾਹ ਕਰਨਗੇ। ਜਿਹੜੀਆਂ ਨੀਤੀਆਂ ਹੀ ਲੋਕ ਮਾਰੂ ਨੇ ਤਾਂ ਫਿਰ ਤੂੰ ਐ ਆਵਾਜ਼ਾਂ ਦੱਬ ਕੇ ਕਰੇਂਗਾ। ਹੁਣ ਜਿਹੜੀਆਂ ਗੱਲਾਂ ਤੂੰ ਕਹਿੰਦਾ ਰਿਹਾ, ਡਰਾਮੇ ਤੂੰ ਕਿੰਨੇ ਕਰਦਾ ਰਿਹਾ, ਕਹਿੰਦਾ ਰਿਹਾ ਵੀ ਲੋਕਾਂ ਨੂੰ ਰੁਜ਼ਗਾਰ ਦੇ ਦਿਓ, ਰਾਸ਼ਨ ਲੋਕ ਆਪੇ ਖਰੀਦ ਲੈਣਗੇ। ਹੁਣ ਤੂੰ ਘਰ ਘਰ ਤੁਰ ਪਿਆ ਲੈ ਕੇ ਵੰਡਣ ਨਾਲ ਕੇਜਰੀਵਾਲ ਨੂੰ ਫੜਿਆ ਤੇ ਉਹ ਥੈਲੀਆਂ, ਉਹ ਤੇਰੀਆਂ ਵੀ ਫੋਟੋਆਂ ਵੀ ਆ ਉੱਤੇ, ਹੈਨਾ। ਹੁਣ ਤੂੰ ਕਿਹੜੀਆਂ ਗੱਲਾਂ ਤੇ ਖੜ ਗਿਆ? ਤੂੰ ਫੋਟੋਆਂ ਦੀ ਗੱਲ ਬਾਰ-ਬਾਰ ਘੁੰਮਦੀ ਆ, ਇਹਦਾ ਤਾਂ ਬੱਸ ਨਹੀਂ ਚੱਲਦਾ। ਇਹ ਤਾਂ ਕਣਕ ਦੇ ਦਾਣਿਆਂ ਦੀ ਵੀ ਫੋਟੋ ਲਾ ਦੇ ਵੀ ਆ ਭਗਵੰਤ ਦੀ ਫੋਟੋ ਆ। ਇਸ ਕਰਕੇ ਇਹ ਜਿੰਨੀਆਂ ਗੱਲਾਂ ਕਰ ਰਿਹਾ ਇਸ ਵੇਲੇ, ਜਿੰਨੀਆਂ ਗੱਲਾਂ ਨੇ ਕੀਤੀਆਂ ਨੇ, ਕੁੱਲ ਗੱਲ ਦੇ ਉਲਟ ਚੱਲ ਪਿਆ। ਪਰ ਇਹਦਾ ਮੂੰਹ ਤੋੜ ਜਵਾਬ ਆ ਲੈ ਰਹਿ ਗਏ 2 ਮਹੀਨੇ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਲੋਕ ਸਭਾ ਦੇ ਵਿੱਚ ਕਿ ਇਹਦਾ ਮੂੰਹ ਤੋੜ ਇਸ ਬੰਦੇ ਦਾ ਜਵਾਬ ਦਿਓ।
ਭਾਈ ਆਖਰੀ ਸਵਾਲ ਹੈ, ਜੋ bhanna sidhu ਰਿਹਾ ਹੋਇਆ, ਕਿਹਨੂੰ ਇਹਦਾ ਸਿਹਰਾ, ਜਿੱਤ ਦਾ ਸਿਹਰਾ ਦਿੰਦੇ ਹੋ ਜੀ?
ਦੇਖੋ, ਇਹ ਜਿੱਤ ਦਾ ਸਿਹਰਾ ਬਾਈ ਸੇਰੇ ਸੂਰਿਆਂ ਵਾਲੀ ਗੱਲ ਨਹੀਂ ਹੁੰਦੀ, ਇਹਦਾ ਪੰਜਾਬ ਦੇ ਲੋਕਾਂ ਦੀ ਜਿੱਤ ਹੈ, ਇਹ ਧਰਤੀ ਦੀ ਜਿੱਤ ਹੈ, ਇਹ ਸੱਚ ਦੀ ਜਿੱਤ ਹੈ, ਇਹ ਜ਼ਬਾਨਬੰਦੀ ਦੇ ਖਿਲਾਫ, ਜ਼ਬਰ ਦੇ ਖਿਲਾਫ ਜਿੱਤ ਆ। ਇਹ 'ਚ ਕੋਈ ਇਹ ਨਹੀਂ, ਮੈਂ ਮੰਨਦਾ ਵੱਖ-ਵੱਖ ਸਾਡੀਆਂ ਜਿਹੜੀਆਂ ਭਾਰਤੀ ਕਿਸਾਨ ਜਥੇਬੰਦੀਆਂ ਨੇ ਜਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਜਾਂ ਹੋਰ ਜਥੇਬੰਦੀਆਂ ਨੇ, ਉਹ ਸਾਰੇ ਲੋਕ ਨੇ ਜਿਹੜੇ ਆਪ ਮੁਹਾਰੇ ਲੋਕ ਆਏ, ਉਹਨਾਂ ਜਥੇਬੰਦੀਆਂ ਤੋਂ ਉੱਪਰ ਉੱਠ ਕੇ ਆਏ। ਬਾਕੀ ਹੋਰ ਸਿਆਸੀ ਧਿਰਾਂ ਵੀ ਆ ਕੇ ਖੜੀਆਂ, ਸਾਰੇ ਜ਼ਬਰ ਦੇ ਖਿਲਾਫ ਖੜੇ ਆ। ਇਹ ਉਹਨਾਂ ਦੀ ਜਿੱਤ ਹੈ ਅਸਲ ਤਾਂ, ਇਹ ਸਾਰੇ ਲੋਕਾਂ ਦੀ ਅਸਲ ਯਾਰ ਇਹ ਝੂਠ ਦੇ ਉੱਤੇ ਜ਼ਬਰ ਦੇ ਉੱਤੇ ਸੱਚ ਦੀ ਜਿੱਤ ਆ।
ਸੋ ਇਹ ਸੀਗੇ lakha sidhana, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਇਹ ਆਮ ਲੋਕਾਂ ਦੀ ਜਿੱਤ ਹੈ ਅਤੇ ਆਮ ਲੋਕਾਂ ਦੀ ਕਾਰਨ ਹੀ bhanna sidhu ਹੈ ਜਿਹੜੇ ਅੱਜ ਰਿਹਾ ਕੀਤੇ ਗਏ ਹੈ। ਰਾਜੇਸ਼ ਕੁਮਾਰ, ਪਿੰਡ ਕੋਟਦੁੰਨਾ ਤੋਂ punjabi lok channel, ਬਰਨਾਲਾ।